ਜਿਹੜਾ ਕੋਹੇਨੂਰ ਇਸ ਟਾਈਮ ਲੰਡਨ ਦੀ ਧਰਤੀ ਤੇ ਪਿਆ ਵਾ ਤੇ ਗੋਰੇ ਪੰਜਾਬ ਚੋਂ ਚੋਰੀ ਕਰਕੇ ਲੈ ਗਏ ਸੀ, ਉਹ ਕੋਹੇਨੂਰ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਡੋਲੇ ਤੇ ਬੰਨਿਆ ਹੁੰਦਾ ਸੀਗਾ। ਉਹ ਕੋਹੀਨੂਰ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸੁਜਾਨ ਤੋਂ ਲਿਆ ਸੀਗਾ, ਕੋਈ ਚੋਰੀ ਨਹੀਂ ਕੀਤਾ। ਜਹਾਂਦਦ ਖਾਨ ਨੇ ਜਿਹੜਾ ਸ਼ਾਹ ਸੁਜਾਨ ਨੂੰ ਕੈਦ ਕਰ ਲਿਆ ਸੀਗਾ, ਬੰਦੀ ਬਣਾ ਲਿਆ ਸੀ, ਤੇ ਉਹਨੇ ਫਿਰ ਮਤਲਬ ਮੰਗ ਕੀਤੀ ਸੀ ਉਹਦੀ ਘਰਵਾਲੀ ਤੋਂ ਪੈਸਿਆਂ ਦੀ। ਫਿਰ ਉਹਦੀ ਘਰਵਾਲੀ ਨੇ ਜਿਹੜਾ ਇਹ ਕੋਹੀਨੂਰ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਕੇ ਤੇ ਉਹਦੇ ਬਦਲੇ ਜਿਹੜੀਆਂ ਸੋਨੇ ਦੀਆਂ ਮੋਹਰਾਂ ਖੜੀਆਂ, ਉਸ ਟਾਈਮ ਤੇ ਦੋ ਲੱਖ ਸੋਨੇ ਦੀਆਂ ਮੋਹਰਾਂ ਦਿੱਤੀਆਂ ਸੀਗੀਆਂ ਸ਼ਾਹ ਸੁਜਾਨ ਦੀ ਘਰਵਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ। ਤੇ ਇਦਾਂ ਕਰਕੇ ਜਿਹੜਾ ਕੋਹੀਨੂਰ ਮਹਾਰਾਜਾ ਰਣਜੀਤ ਸਿੰਘ ਤੋਂ ਆ ਗਿਆ। ਤੇ ਮਹਾਰਾਜਾ ਰਣਜੀਤ ਸਿੰਘ ਹਰ ਟਾਈਮ ਉਹਨੂੰ ਆਪਣੀ ਬਾਂਹ ਨਾਲ ਬੰਨ੍ਹ ਕੇ ਰੱਖਦੇ ਸੀਗੇ। ਤੇ ਜੇ ਉਹ ਕੋਹੀਨੂਰ ਇਸ ਟਾਈਮ ਇੰਗਲੈਂਡ ਤੋਂ ਇੰਡੀਆ ਆ ਜੇ ਤੇ ਇੰਡੀਆ ਦਾ ਇੱਕ ਰੁਪਈਆ ਬਾਹਰ ਜਾ ਕੇ ਸੌ ਰੁਪਈਆ ਬਣ ਜਾਊਗਾ, ਇੰਨੀ ਪਾਵਰ ਰੱਖਦਾ ਉਹ ਕੋਹੇ। ਤੇ ਗੋਰਿਆਂ ਨੇ ਚਾਹੇ ਉਹਨੂੰ ਸਿਰ ਤੇ ਚਾੜ ਲਿਆ, ਪਰ ਮਹਾਰਾਜਾ ਰਣਜੀਤ ਸਿੰਘ ਨੇ ਕਦੀ ਉਹਨੂੰ ਪੱਗ ਨਾਲ ਨਹੀਂ ਲਾਇਆ, ਆਪਣੀ ਬਾਂਹ ਤੱਕ ਹੀ ਸੀਮਤ ਰੱਖਿਆ ਸੀ। ਤੁਸੀਂ ਇਹ ਗੱਲ ਸੋਚੋ ਕਿੱਡੀ ਜੁਰਤ ਹੋਊਗੀ ਉਹ ਰਾਜੇ 'ਚ ਜਿਹੜਾ ਕਿ ਇੱਕ ਕੋਹੇਨੂਰ ਬਾਂਹ ਨਾਲ ਬੰਨੀ ਰੱਖਦਾ ਸੀਗਾ। ਕਿ ਬਾਕੀ ਗੱਲਾਂ ਕਰਨ ਵਾਲੇ ਤੇ ਬਹੁਤ ਕਰਦੇ ਆ, ਇੱਥੋਂ ਆਇਆ ਇੱਥੇ ਗਿਆ, ਤੇ ਜਿੱਦਾਂ ਵੀ ਆਇਆ ਉਹ ਕੋਹੀਨੂਰ ਪੰਜਾਬ ਦਾ ਸੀਗਾ ਤੇ ਇਸ ਟਾਈਮ ਜਿਹੜਾ ਲੰਡਨ 'ਚ ਪਿਆ ਵਾ ਤੇ ਪੰਜਾਬ ਤੋਂ ਚੋਰੀ ਕਰਕੇ ਲੰਡਨ 'ਚ ਗਿਆ ਵਾ।